ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlogs ਤੇ ਸਭ ਦਾ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਆਪਾਂ ਚੱਲਦੇ ਹਾਂ ਜੀ ਸ਼ੇਰਪੁਰ। ਆਪਾਂ ਰਾਤ ਭੁੱਲ ਗਏ ਸੀ ਦੁੱਧ ਲਿਆਉਣਾ, ਤੇ ਨਾਲੇ ਰਾਤ ਦਾ ਲਿਆਉਣਾ ਤੇ ਨਾਲੇ ਅੱਜ ਦਾ ਦੁੱਧ ਲਿਆਉਣਾ ਜੀ ਇਕੱਠਾ ਫੜ ਕੇ। ਤੇ ਚੱਲਦੇ ਹਾਂ ਫਿਰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ ਮਿੱਤਰੋ, ਇਹ ਆਪਣੇ ਪਿੰਡ ਵਾਲੀ ਫਿਰਨੀ। ਤੇ ਸਾਹਮਣੇ ਰਹਿ ਗਿਆ ਗੁਰਦੁਆਰਾ ਟਾਹਲਾ ਸਾਹਿਬ ਆ, ਸਕੂਲ ਵਾਲੀ ਵੈਨ ਹੈਗੀ ਸੰਤ ਬਾਬਾ ਰਣਜੀਤ ਸਿੰਘ। ਲਓ ਜੀ, ਆ ਬੈਠੀ ਆ ਮਾੜੀ ਲਾਤ। ਓ ਕਿਵੇਂ ਆ, ਕਿਵੇਂ ਆ ਪੁੱਤ?
ਉਹ ਰਹਿਣ ਦਿਆ ਕਰ, ਜਾਣਾ।
ਹੈਲੋ। ਮੈਨੂੰ ਸਲਾਹ ਦੱਸ ਵੀ ਮੈਂ ਜੇ ਤਾਂ ਚੱਲਣਾ ਠੀਕ ਆ, ਨਹੀਂ ਫਿਰ ਮੈਂ ਆਪਦਾ ਕਿਸੇ ਪਾਸੇ ਜਾਊਂਗਾ ਭਰਾ।
ਪਤਾ ਕੀ ਗੱਲ ਆ, ਇਹਨੂੰ ਬਾਹਲੇ ਬੰਦ ਕਰ ਦਿਆ ਕਰ।
ਇਹ ਆ ਦੇਖ ਲਓ ਜੀ, ਬੰਦਾ ਰਾਤ ਕਹਿੰਦਾ ਸੀ, ਕਹਿੰਦਾ ਟਾਇਰ ਪਵਾ ਕੇ ਲਿਆਉਣਾ, ਤੂੰ ਨਹੀਂ ਪਵਾ ਸਕਦਾ ਓਏ, ਲਿਖ ਕੇ ਦੇਣਾ, ਟਾਇਰ ਨਹੀਂ ਪਵਾ ਸਕਦਾ ਤੂੰ, ਵੱਡੀ ਗੱਲ ਤਾਂ ਹੋਰ।
ਹੁਣ ਤੁਹਾਡੇ ਵਰਗੇ ਯਾਰ ਮਿੱਤਰ ਹੋਣ, ਗੰਡੂ ਬੰਦੇ ਨਾਲ ਜਾਰੀ ਪੈ ਜੇ, ਕਿੱਥੋਂ ਪੈ ਜਾਣਗੇ ਟਾਇਰ?
ਹਨਾ ਪੁੱਤ, ਟਾਇਰ ਟਾਇਰ ਤਾਂ ਨਹੀਂ ਪਵਾ ਸਕਦਾ ਇਹ, ਫੈਂਡਰ ਛੱਡਣ ਵਾਲਾ ਆ ਡੈਡੀ ਤੇਰਾ ਹਨਾ।
ਹਾਂ, ਐ ਤੁਸੀਂ ਵੀ ਤੁਰਦੇ ਹੋ।
ਲਓ ਜੀ, ਆਪਾਂ ਡੈਰੀ 'ਚ ਪਹੁੰਚ ਗਏ ਤੇ ਆਪਣਾ ਦੁੱਧ ਫੜਨ ਲੱਗ ਰਹੇ ਬਾਈ ਤੋਂ। ਦੁੱਧ ਬਾਈ ਨੇ ਦੁੱਧ ਆਪਣਾ, ਇਹਨਾਂ ਦੀ ਡੈਰੀ ਆ। ਲਓ ਜੀ, ਆਪਣੇ ਲੈ ਲਿਆ ਆਪਣਾ ਸਮਾਨ ਦੁੱਧ ਦਹੀਂ ਤੇ ਚੱਲਦੇ ਹਾਂ, ਨਿਕਲਦੇ ਹਾਂ। ਲਓ ਜੀ, ਮਾਰਕੀਟ ਹੈ ਸਵੇਰੇ ਖੁੱਲੀ ਖੁੱਲੀ ਆ। ਗੱਡੀ ਆਪਣੀ ਉਹ ਖੜੀ ਆ। ਚੱਲਦੇ ਆ ਪਿੰਡ ਨੂੰ, ਫਿਰ ਦੇਖਦੇ ਹਾਂ ਅਗਲਾ ਪਲਾਨ ਕੀ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਘਰੇ ਤੇ ਹੁਣ ਦੁੱਧ ਬਾਅਦ ਕੱਢ ਲਈਏ। ਤੇ ਆਹ ਪਿਆ ਦੁੱਧ ਜੀ, ਦੁੱਧ ਆਪਾਂ ਨੇ ਕੱਢ ਲਿਆ ਤੇ ਸਰਦਾਰ ਦੀ ਮਾਤਾ ਲੱਗੀ ਹੋਈ ਆ ਭਾਂਡੇ ਮਾਂਜਣ। ਸਵੇਰ ਦਾ ਟਾਈਮ ਹੈਗਾ, ਅਜੇ ਤਾਂ ਮੈਨੂੰ ਲੱਗਦਾ ਟਾਈਮ ਹੀ ਸਾਰਾ ਸਾਢੇ ਸੱਤ ਦਾ ਹੋਇਆ ਹਜੇ। ਚਲੋ ਇੰਨੀ ਆਹ ਵੀ ਵਧੀਆ ਵੀ ਚੱਲ ਦਿਨੇ ਧੱਕੇ ਖਾਣ ਨਾਲੋਂ ਆਪਣਾ ਦੁੱਧ ਆ ਗਿਆ। ਦੋ ਕਿੱਲੋ ਪਿਆ ਸੀ ਰਾਤ ਦਾ ਤੇ ਦੋ ਕਿੱਲੋ ਹੁਣ ਦਾ ਲਿਆਂਦਾ ਤੇ ਬਾਕੀ ਉਹ ਦਹੀਂ ਜੀ ਲਿਆਂਦੀ ਹੈ ਨਾ। ਚਲ ਇਹ ਆਪੇ ਮਾਤਾ ਨੇ ਸੈਟਿੰਗ ਕਰ ਲੈਣੀ, ਸੈੱਟ ਕਰ ਲੈਣੀ ਆ।
ਤੇ ਬਾਕੀ ਦਾ ਅੱਗੇ ਦਾ ਪਲਾਨ ਦੇਖਦੇ ਹਾਂ ਜੀ ਅੱਜ ਕੀ ਬਣਦਾ ਹੈਗਾ। ਗੱਡੀ ਨੂੰ ਕਰਦੀ ਆਪਾਂ ਲੌਕ। ਕੀ ਗੱਲ ਹੋ ਗਈ। ਲੋ ਜੀ ਮਿੱਤਰੋ, ਆਹ ਆਪਣੇ ਸਾਹਮਣੇ ਘਰ ਨੇ ਸਬਜ਼ੀਆਂ ਵਾਲਿਆਂ ਦੇ। ਆਹ ਦੋਨੇ ਘਰ ਸਬਜ਼ੀਆਂ ਵਾਲਿਆਂ ਦੇ ਨੇਗੇ, ਇੱਕ ਕਾਕੇ ਦਾ ਤੇ ਇੱਕ ਕਰਮੇ ਦਾ। ਤੇ ਇਹ ਟੈਂਪੂ 'ਚ ਸਵੇਰੇ ਸਵੇਰੇ ਜਾ ਕੇ ਸਬਜ਼ੀ ਲੈ ਆਉਂਦੇ ਹੁੰਦੇ ਹੈਗੇ। ਦੋ ਤਿੰਨ ਜਣੇ ਵੇਚਦੇ ਨੇ, ਇੱਕ ਇਹਨਾਂ ਦਾ ਪਾਰਟਨਰ ਹੋਰ ਹੈਗਾ। ਤੇ ਇਹ ਸਵੇਰੇ ਇਹ ਟੈਂਪੂ ਲੈ ਜਾਂਦੇ ਨੇ ਮੰਡੀ ਤੇ ਜਾ ਕੇ ਇਕੱਠੇ ਰਲ ਮਿਲ ਕੇ ਆਉਂਦੇ ਨੇ ਸਬਜ਼ੀ ਭਾਜੀ ਇਕੱਠੇ। ਤੇ ਚਲੋ ਇਹ ਵੀ ਗੱਲ ਵਧੀਆ ਹੈਗੀ ਹੈ ਨਾ ਵੀ ਰਲ ਮਿਲ ਕੇ ਇਕੱਠਿਆਂ ਦੀ ਆ ਜਾਂਦੀ ਨਹੀਂ, ਖੱਜਲ ਖੁਆਰੀ ਹੁੰਦੀ ਆ ਉਹਦੇ ਵਿੱਚ ਵੀ, ਉਹਦੇ ਨਾਲ ਵਧੀਆ ਵੀ ਇਕੱਠੇ ਰਲ ਮਿਲ ਕੇ ਲਾਉਂਦੇ ਨੇਗੇ। ਇਹ ਹੈ ਇਹਨਾਂ ਦੀ ਲੂਨਾ ਜੀ, ਧੰਨ ਗੁਰੂ ਨਾਨਕ ਲਿਖਾਇਆ ਹੋਇਆ, ਮੂਹਰੇ ਖੰਡੇ ਲਵਾਏ ਹੋਏ ਨੇ ਬਾਬਾ ਜੀ ਦੇ। ਤੇ ਆਹ ਆ ਗਈ ਆਪਣੀ ਭੂਆ ਪੀਨਾ ਤੇ ਆ ਇਹਦਾ ਪੋਤਾ। ਓਏ ਕਿਵੇਂ ਆ, ਕਿਵੇਂ ਆ, ਕਿਵੇਂ ਆ? ਲਓ ਜੀ ਫਾਦਰ ਸਾਹਿਬ। ਲੋ ਜੀ, ਦੁੱਧ ਆਪਣਾ ਲਿਆਂਦਾ ਸੀਗਾ, ਬਾਲਣਾ ਧਰਤਾ ਉਬਲਣਾ ਤੇ ਉਬਲ ਜੂਗਾ ਦੋ ਮਿੰਟਾਂ 'ਚ। ਲਓ ਜੀ ਮਿੱਤਰੋ, ਆਪਣੇ ਦੁੱਧ ਉਬਾਲਿਆ ਸੀਗਾ ਤੇ ਪਾੜ ਗਿਆ, ਆਹ ਪਾੜ ਗਿਆ ਦੁੱਧ ਸਾਰਾ।
ਪਨੀਰ ਵੀ ਨਹੀਂ ਹੈਗਾ ਮੇਰੇ ਹਿਸਾਬ ਤਾਂ। ਇੰਨਾ ਕੀ ਹੈ ਨਹੀਂ।
ਤੇ ਮੁੱਲ ਦਾ ਦੁੱਧ ਲੈਣ ਵਾਲਿਆਂ ਦੇ ਆਹ ਹੁੰਦੇ ਨੇਗੇ ਉਹ ਚੱਕਰ, ਮੁੱਲ ਲਾਇਆ ਤਾਂ ਲੈਂਦਾ ਵਾ।
ਲੈ
ਆਹ ਪਤਾ ਨਹੀਂ ਅੱਜ ਕੀ ਚੱਕਰ ਪਿਆ ਹੈਗਾ, ਪਤਾ ਨਹੀਂ ਉਹਨਾਂ ਦਾ ਲਾਈਟ ਲੂਟ ਨਹੀਂ ਸੀ ਹੈਗੀ ਫਰਿੱਜ ਦੇ ਵਿੱਚ, ਤਾਂ ਕਰਕੇ ਉਹ ਹੋ ਗਿਆ।
ਆ ਨਿਰੇ ਪਾਣੀ ਦੇਖ, ਆ ਦੇਖ।
ਆਹ ਪਾੜ ਗਿਆ ਦੁੱਧ ਸਾਰਾ ਯਾਰ। ਚਲ ਕੋਈ ਨਾ, ਹੁਣ ਆਪਾਂ ਕਰ ਵੀ ਕੀ ਸਕਦੇ ਹਾਂ ਇਹਦੇ ਵਿੱਚ, ਹੁਣ ਜਦੋਂ ਲਈ ਜਾਂਦਾ। ਹੁਣ ਆਪਾਂ ਨੂੰ ਲਾਂਭਾ ਤਾਂ ਦੇਤਾ ਫੋਨ ਕਰਕੇ ਵੀ ਤੇਰਾ ਦੁੱਧ ਪਾੜ ਗਿਆ ਹਰ। ਨਾਲੇ ਮੈਂ ਕਹਿ ਕੇ ਆਇਆ ਸੀ ਉਹਨੂੰ ਵੀ ਮੈਂ ਭਰਾਵਾ ਸਹੀ ਚੀਜ਼ ਦੇਈਂ, ਗਲਤ ਨਾ ਦੇ ਦੇਈਂ। ਚਲ ਕੋਈ ਗੱਲ ਨਹੀਂ ਯਾਰ, ਹੁਣ ਹੋਰ ਲਿਆਵਾਂਗੇ। ਆਪਾਂ ਜਾਣ ਲੱਗੇ ਸੀ ਸ਼ੇਰਪੁਰ ਅਤੇ ਲਾਇਸੈਂਸ ਵਾਲੇ ਕੋਲੇ, ਅਤੇ ਜਦੋਂ ਇਹਦੀ ਗੱਡੀ ਨੂੰ ਚਾਬੀ ਲਾਉਂਦੇ ਆ, ਪਤਾ ਨਹੀਂ ਕੀ ਇਹ ਬਾਹਲਾ ਹੀ ਰੌਲਾ ਜਿਹਾ ਪਾਉਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਆ। ਅਤੇ ਹੁਣ ਲਾਵਾਂਗੇ ਚਾਬੀ, ਆਪਾਂ ਤਾਂ ਕਹਿੰਦੇ ਨਾ ਉਹ ਕਰੇ, ਗਾਹ ਜਿਹਾ ਨਾ ਪਾਵੇ। ਆਹ ਲਓ ਜੀ, ਆਹ ਐਂ ਗਾਹ ਜਿਹਾ ਪਾਉਣ ਲੱਗ ਜਾਂਦੀ ਆ ਜਦੋਂ ਆਪਾਂ ਚਾਬੀ ਲਾਉਂਦੇ ਹੈਗੇ, ਪਤਾ ਨਹੀਂ ਕੀ ਚੱਕਰ ਆ। ਅਤੇ ਪਹਿਲਾਂ ਨਹੀਂ ਸੀ ਕਰਦੀ ਹੈਗੀ ਐਂ।
ਪਤਾ ਨਹੀਂ ਕੀ ਗਾ ਪਈ ਜਾਂਦੀ ਹੈਗੀ। ਲਓ ਜੀ ਮਿੱਤਰੋ, ਆਪਾਂ ਸ਼ੇਰਪੁਰ ਬਸ ਪਹੁੰਚਣ ਵਾਲੀ ਹੈਗੇ। ਚੱਲ ਕੇ ਮਿਲਦੇ ਹਾਂ ਭਰਾ ਕੋਲੇ ਤੇ ਕਰਾਉਣੇ ਆਗੇ ਕੀ ਹੋਊਗਾ ਵੀ ਕੀ ਕਰਨਾ ਹੈਗਾ। ਲਾਇਸੈਂਸ ਵਾਲੇ ਕਾਗਜ਼ ਪੱਤਰ ਜੇ ਤਿਆਰ ਕਰਵਾ ਲੈਣੇ, ਕੱਲ੍ਹ ਨੂੰ ਛੁੱਟੀ ਆ ਤੇ ਬਾਕੀ ਦੇਖਦੇ ਹਾਂ। ਅੱਜ ਵੀ ਛੁੱਟੀ ਆ ਕਹਿੰਦੇ ਕਚਹਿਰੀਆਂ 'ਚ ਤਾਂ ਧੂਰੀ। ਤੇ ਬਾਕੀ ਜਿਵੇਂ ਕੰਮਕਾਰ ਬਣਿਆ ਤਾਂ ਬਸ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ, ਬਣੇ ਰਹੋ ਵੀਡੀਓ ਦੇ ਨਾਲ ਜੀ। ਤੇ ਇੱਕ ਵੀਡੀਓ ਜੇ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ। ਲਓ ਜੀ, ਆਪਾਂ ਪਹੁੰਚ ਗਏ ਬਚਮਾ ਇੰਟਰਨੈਟ ਕੈਫੇ। ਇਹਨਾਂ ਤੋਂ ਆਪਾਂ ਨੇ ਕਰਵਾਇਆ ਕੰਮ ਤੇ ਮਿਲਦੇ ਆ ਬਾਈ ਨੂੰ ਅੰਦਰ ਚੱਲ ਕੇ। ਆਹ ਭਰਾ ਕਰਦਾ ਕੰਮ ਆਪਣਾ ਲਾਇਸੈਂਸਾਂ ਦਾ ਤੇ ਹੋਰ ਵੀ ਵਿੱਚ ਕਈ ਕੰਮ ਨੇਗੇ, ਸਾਰੇ ਕੰਮ ਕਰਦਾ ਗਾ ਪਾਸਪੋਰਟ ਸਪੋਰਟਾਂ ਦੇ ਤੇ ਜਿਵੇਂ ਕਿ ਬਾਹਰੇ ਅਰਨਿੰਗ ਕਰਨੀ, ਮਨੀ ਟ੍ਰਾਂਸਫਰ, ਉਹ ਵੀ ਸਾਰਾ ਕੁਝ ਕਰਦਾ। ਤੇ ਫਿਲਹਾਲ ਆਪਾਂ ਦੇਖਦੇ ਹਾਂ ਕੀ ਕਹਿੰਦਾ ਗਾ ਵੀ ਆਪਾਂ ਲਾਇਸੈਂਸ ਦਾ ਕਿਵੇਂ ਤਿਆਰ ਕਰਵਾਉਣੀ ਆ ਫਾਈਲ। ਹੋਰ ਹੁਣ ਹੋਰ ਫਿਰ ਤੂੰ ਜਲੰਧਰ ਕਿਵੇਂ ਵਗ ਗਿਆ ਹੈ ਓਏ? ਲਓ ਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਸਾਢੇ ਛੇ ਸਹੀ ਬਾਰਿਸ਼ ਆ ਗਈ ਤੇ ਬੱਦਲ ਜਮਾ ਕਾਲੀ ਘਾਟ ਆ। ਇੱਧਰ ਬਰਨਾਲੇ ਵਾਲੀ ਸਾਈਡ ਤਾਂ ਬਹੁਤ ਜ਼ਿਆਦਾ ਹੈਗਾ ਤੇ ਤਿੰਨ ਚਾਰ ਦਿਨ ਮੌਸਮ ਖਰਾਬ ਦੱਸਿਆ ਹੋਇਆ ਸੀਗਾ, ਮੀਂਹ ਕਣੀ ਦਾ, ਬਾਰਿਸ਼ ਦਾ ਮੌਸਮ ਦੱਸਿਆ ਹੋਇਆ ਸੀਗਾ। ਤੇ ਆਪਾਂ ਤਾਂ ਕਹਿੰਦੇ ਵੀ ਆਹ ਇਕੱਲੀ ਕਣਕ ਵਢਾ ਦੇ, ਤੂੜੀ ਦਾ ਵੀ ਛੱਡਿਆ ਕੰਮ, ਇਕੱਲੀ ਕਣਕ ਕਣਕ ਦਾ ਨਿਬੜ ਜੇ ਤੇ ਇੰਨਾ ਕੰਮ ਸਭ ਦਾ ਨਿਬੜ ਜੇ ਬਸ ਵਾਹਿਗੁਰੂ ਦੀ ਕਿਰਪਾ ਨਾਲ। ਤੇ ਫੇਰ ਚਾਹੇ ਉਦੋਂ ਬਾਅਦ ਜਿੰਨਾ ਪਾਉਣਾ ਹੋਇਆ ਉਨਾ ਪਾ ਦੇ, ਕੋਈ ਚੱਕਰ ਨਹੀਂ। ਮਹਾਰਾਜ ਦੀ ਕਿਰਪਾ ਨਾਲ ਬਸ ਸਭ ਦਾ ਸੁੱਖ ਸ਼ਾਂਤੀ ਕਣਕ ਵੱਢੀ ਜਾਵੇ। ਲਓ ਜੀ ਮਿੱਤਰੋ, ਦੇਖ ਲਓ ਯਾਰ, ਐਂ ਤਾਂ ਪਤਾ ਨਹੀਂ ਆਪਾਂ ਨੂੰ ਕਿੱਥੇ ਕਿੱਥੇ ਪੈਂਦਾ ਹੋਊਗਾ ਹਨਾ। ਤੇ ਫਿਰ ਵੀ ਪੁੱਤਾਂ ਵਾਂਗੂ ਪਾਲੀ ਫਸਲ ਹੁੰਦੀ ਆ। ਕਿਸਾਨ ਨੂੰ ਤਾਂ ਬਾਹਲਾ ਡਰ ਹੁੰਦਾ, ਕਿਉਂਕਿ ਸਾਰੀਆਂ ਆਸਾਂ ਉਮੀਦਾਂ ਕਿਸਾਨ ਦੀਆਂ ਆਪਦੀ ਫਸਲ ਦੇ ਸਿਰ 'ਤੇ ਹੀ ਹੁੰਦੀਆਂ ਨੇ ਜੀ। ਤੇ ਬਸ ਕਰ ਰੱਬਾ, ਬੰਦ ਕਰ ਲਾ ਯਾਰ। ਲਓ ਜੀ, ਆਹ ਸਾਈਡ ਤਾਂ ਪੂਰੀ ਫੁੱਲ ਕਾਲੀ ਘਾਟ ਆ ਗਈ। ਤੇ ਆਪਣੇ ਤਾਂ ਵਿਹੜੇ 'ਚ ਹਜੇ ਫਿਲਹਾਲ ਤਾਂ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਨੇ ਪਾਇਆ ਹੈਗਾ ਵਿਹੜੇ ਦੇ ਵਿੱਚ ਭਰਤ, ਅਤੇ ਮੀਂਹ ਜਿੰਨਾ ਪਈ ਜਾਂਦਾ ਸਾਰਾ ਵਿੱਚ ਹੀ ਰਚੀ ਜਾਂਦਾ ਗਾ, ਤਾਂ ਕਰਕੇ ਨਹੀਂ ਪਤਾ ਲੱਗ ਰਿਹਾ ਇੰਨਾ। ਅਤੇ ਇੱਕ ਆਪਣੇ ਮਿੱਤਰੋ ਆਹ ਕਰਤਾ ਸੀ ਆਪਣੇ ਟਰੈਕਟਰ ਦਾ ਜੁਗਾੜਮੈਂਟ, ਗੱਡੀ ਦਾ ਕਵਰ ਪਿਆ ਸੀਗਾ ਪੁਰਾਣੀ ਗੱਡੀ ਦਾ ਆਪਣੀ ਦਾ, ਅਤੇ ਉਹ ਕਵਰ ਨਾਲ ਆਪਣਾ ਸਾਰਾ ਕਵਰ ਹੋ ਗਿਆ ਟਰੈਕਟਰ ਥੱਲੇ ਤੱਕ, ਉਹ ਪਿੱਛੇ ਤੱਕ, ਆਹ ਦੂਸਰੀ ਸਾਈਡ ਤੋਂ ਵੀ ਸਾਰਾ ਕਵਰ ਹੋ ਗਿਆ ਜੀ। ਉੱਪਰ ਆਪਾਂ ਨੇ ਛਤਰੀ 'ਤੇ ਉਹ ਪਾਤਾ ਸੀ, ਦੂਜਾ ਚਾਦਰ ਜਿਹੀ ਪਈ ਸੀ, ਉਹਦੇ ਨਾਲ ਬੰਨ੍ਹਤੀ ਆਪਾਂ ਨੇ, ਮਗਰੋਂ ਬੰਨੀ ਗਈ ਅਤੇ ਮੂਹਰੋਂ ਵੀ, ਅਤੇ ਐਂ ਕਰਕੇ ਆਪਣੇ ਜੁਗਾੜ ਜਿਹਾ ਲਾ ਕੇ ਵਧੀਆ ਢੱਕਤਾ ਜੀ। ਲਓ ਜੀ, ਜਿਹੜਾ ਸਵੇਰੇ ਦੁੱਧ ਖਰਾਬ ਹੋਇਆ ਹੈਗਾ ਉਹਦਾ ਪਨੀਰ ਬਣਾ ਤਾ ਆਪਣੇ, ਅਤੇ ਇਹਦੀ ਭੁਰਜੀ ਵੀ ਬਣਾ ਦਈਏ, ਚਾਹੇ ਆਪਾਂ ਇਹਦਾ ਕੱਟ ਕੇ ਮਟਰ ਪਨੀਰ ਬਣਾ ਦਈਏ, ਅਤੇ ਇਹ ਬਣਾ ਦਾਂਗੇ ਜੀ। ਅਤੇ ਦੁੱਧ ਨੂੰ ਆਪਣੇ ਵਰਤੋਂ 'ਚ ਹੀ ਲੈ ਲਿਆ, ਡੋਲ੍ਹਿਆ ਨਹੀਂ ਹੈਗਾ।
ਇਹ ਬਣ ਗਿਆ।